ਹਾਂਜੀ ਕਿਸਾਨ ਵੀਰੋ, ਆਜੋ ਅੱਜ ਆਪਾਂ ਪਾਈਏ ਖੱਤੇ ਵਿੱਚ ਯੂਰੀਆ। ਝੋਨੇ ਨੂੰ ਯੂਰੀਆ ਕਾਫੀ ਦਿਨਾਂ ਤੋਂ ਮਿਲਦੀ ਨਹੀਂ ਪਈ ਸੀਗੀ ਤੇ ਅੱਜ ਆਪਾਂ ਨੂੰ ਯੂਰੀਆ ਮਿਲ ਗਈ ਆ। ਅੱਜ ਆਪਾਂ ਖੇਤ ਵਿੱਚ ਸੋਚਿਆ ਵੀ ਆਪ ਹੀ ਯੂਰੀਆ ਪਾ ਲੈਂਦੇ ਹਾਂ। ਤੇ ਯੂਰੀਆ ਦੇ ਬਾਰੇ ਆਪਾਂ ਗੱਲ ਕਰਦੇ ਹਾਂ ਕਿ ਨਾਈਟ੍ਰੋਜਨ ਤੱਤ ਹੁੰਦਾ ਹੈ, ਬਹੁਤ ਜ਼ਰੂਰੀ ਹੁੰਦਾ ਝੋਨੇ ਨੂੰ ਪਾਉਣਾ ਇਹ। ਪਰ ਕਿਸਾਨ ਦੀ ਸਮੱਸਿਆ ਇਹ ਆ ਕਿ ਇਸ ਵਾਰ ਕਿਸਾਨ ਨੂੰ ਯੂਰੀਆ ਟਾਈਮ ਸਿਰ ਮਿਲੀ ਨਹੀਂ। ਸੁਸਾਇਟੀਆਂ, ਮੰਨ ਲਓ ਸਰਕਾਰ ਦਾ ਇੱਕ ਅਦਾਰਾ ਹੁੰਦਾ ਹੈ, ਸੁਸਾਇਟੀਆਂ ਦੇ ਵਿੱਚ ਵੀ ਯੂਰੀਆ ਨਹੀਂ ਮਿਲੀ। ਜੇ ਕਿਤੇ ਮਿਲੀ ਆ, ਦੋ ਚਾਰ ਪੰਜ ਬੋਰੇ ਮਿਲੇ ਆ, ਉਹਦੇ ਨਾਲ ਬੰਦਾ ਕੀ ਕਰੂ ਤੇ ਕੀ ਨਾ ਕਰੂ। ਬਹੁਤੇ ਕਿਸਾਨਾਂ ਨੂੰ ਯੂਰੀਆ ਤੇ ਤੀਜਾ ਬੋਰਾ ਪਾਉਣ ਤੋਂ ਬਾਅਦ ਮਿਲੀ ਆ। ਚਲੋ ਇਹ ਸਰਕਾਰ ਨੂੰ ਚਾਹੀਦਾ ਵੀ ਥੋੜ੍ਹਾ ਬਹੁਤਾ ਇੱਧਰ ਧਿਆਨ ਦੇਵੇ, ਪ੍ਰਸ਼ਾਸਨ ਨੂੰ ਚਾਹੀਦਾ ਆ। ਬਾਕੀ ਯੂਰੀਆ ਬਹੁਤੇ ਕਿਸਾਨ ਇੱਦਾਂ ਆ ਵੀ ਤਿੰਨ ਤੋਂ ਵੱਧ ਬੋਰੇ ਪਾਉਂਦੇ ਆ, ਚਾਰ ਪੰਜ ਛੇ ਬੋਰੇ ਵੀ ਯੂਰੀਆ ਦੇ ਪਾਈ ਜਾਂਦੇ ਆ, ਜਦ ਕਿ ਦੋ ਢਾਈ ਤਿੰਨ ਬੋਰੇ ਯੂਰੀਆ ਦੇ ਆਪਣੀ ਝੋਨੇ ਦੀ ਕਿਸਮ ਦੇ ਅਨੁਸਾਰ ਪਾਉਣੇ ਚਾਹੀਦੇ ਆ। ਆਪਾਂ ਢਾਈ ਤੋਂ ਤਿੰਨ ਪਾਈਦੇ ਆ ਤੇ ਇਸ ਕਰਕੇ ਘੱਟ ਪਾਇਆ ਕਰੋ ਤਾਂ ਕਿ ਸਾਰਿਆਂ ਨੂੰ ਮਿਲ ਜਾਵੇ। ਬਾਕੀ ਪ੍ਰਸ਼ਾਸਨ ਨੂੰ ਅਪੀਲ ਆ ਕਿ ਯੂਰੀਆ ਟਾਈਮ ਸਿਰ ਪਹੁੰਚਦੀ ਕਰਿਓ ਕਰੋ। ਧੰਨਵਾਦ। ਹਾਂਜੀ ਕਿਸਾਨ ਵੀਰੋ, ਆਜੋ ਅੱਜ ਆਪਾਂ ਪਾਈਏ ਖੱਤੇ ਵਿੱਚ ਯੂਰੀਆ। ਝੋਨੇ ਨੂੰ ਯੂਰੀਆ ਕਾਫੀ ਦਿਨਾਂ ਤੋਂ ਮਿਲਦੀ ਨਹੀਂ ਪਈ ਸੀਗੀ ਤੇ ਅੱਜ ਆਪਾਂ ਨੂੰ ਯੂਰੀਆ ਮਿਲ ਗਈ ਆ। ਅੱਜ ਆਪਾਂ ਖੇਤ ਵਿੱਚ ਸੋਚਿਆ ਵੀ ਆਪ ਹੀ ਯੂਰੀਆ ਪਾ ਲੈਂਦੇ ਹਾਂ। ਤੇ ਯੂਰੀਆ ਦੇ ਬਾਰੇ ਆਪਾਂ ਗੱਲ ਕਰਦੇ ਹਾਂ ਕਿ ਨਾਈਟ੍ਰੋਜਨ ਤੱਤ ਹੁੰਦਾ ਹੈ, ਬਹੁਤ ਜ਼ਰੂਰੀ ਹੁੰਦਾ ਝੋਨੇ ਨੂੰ ਪਾਉਣਾ ਇਹ। ਪਰ ਕਿਸਾਨ ਦੀ ਸਮੱਸਿਆ ਇਹ ਆ ਕਿ ਇਸ ਵਾਰ ਕਿਸਾਨ ਨੂੰ ਯੂਰੀਆ ਟਾਈਮ ਸਿਰ ਮਿਲੀ ਨਹੀਂ। ਸੁਸਾਇਟੀਆਂ, ਮੰਨ ਲਓ ਸਰਕਾਰ ਦਾ ਇੱਕ ਅਦਾਰਾ ਹੁੰਦਾ ਹੈ, ਸੁਸਾਇਟੀਆਂ ਦੇ ਵਿੱਚ ਵੀ ਯੂਰੀਆ ਨਹੀਂ ਮਿਲੀ। ਜੇ ਕਿਤੇ ਮਿਲੀ ਆ, ਦੋ ਚਾਰ ਪੰਜ ਬੋਰੇ ਮਿਲੇ ਆ, ਉਹਦੇ ਨਾਲ ਬੰਦਾ ਕੀ ਕਰੂ ਤੇ ਕੀ ਨਾ ਕਰੂ। ਬਹੁਤੇ ਕਿਸਾਨਾਂ ਨੂੰ ਯੂਰੀਆ ਤੇ ਤੀਜਾ ਬੋਰਾ ਪਾਉਣ ਤੋਂ ਬਾਅਦ ਮਿਲੀ ਆ। ਚਲੋ ਇਹ ਸਰਕਾਰ ਨੂੰ ਚਾਹੀਦਾ ਵੀ ਥੋੜ੍ਹਾ ਬਹੁਤਾ ਇੱਧਰ ਧਿਆਨ ਦੇਵੇ, ਪ੍ਰਸ਼ਾਸਨ ਨੂੰ ਚਾਹੀਦਾ ਆ। ਬਾਕੀ ਯੂਰੀਆ ਬਹੁਤੇ ਕਿਸਾਨ ਇੱਦਾਂ ਆ ਵੀ ਤਿੰਨ ਤੋਂ ਵੱਧ ਬੋਰੇ ਪਾਉਂਦੇ ਆ, ਚਾਰ ਪੰਜ ਛੇ ਬੋਰੇ ਵੀ ਯੂਰੀਆ ਦੇ ਪਾਈ ਜਾਂਦੇ ਆ, ਜਦ ਕਿ ਦੋ ਢਾਈ ਤਿੰਨ ਬੋਰੇ ਯੂਰੀਆ ਦੇ ਆਪਣੀ ਝੋਨੇ ਦੀ ਕਿਸਮ ਦੇ ਅਨੁਸਾਰ ਪਾਉਣੇ ਚਾਹੀਦੇ ਆ। ਆਪਾਂ ਢਾਈ ਤੋਂ ਤਿੰਨ ਪਾਈਦੇ ਆ ਤੇ ਇਸ ਕਰਕੇ ਘੱਟ ਪਾਇਆ ਕਰੋ ਤਾਂ ਕਿ ਸਾਰਿਆਂ ਨੂੰ ਮਿਲ ਜਾਵੇ। ਬਾਕੀ ਪ੍ਰਸ਼ਾਸਨ ਨੂੰ ਅਪੀਲ ਆ ਕਿ ਯੂਰੀਆ ਟਾਈਮ ਸਿਰ ਪਹੁੰਚਦੀ ਕਰਿਓ ਕਰੋ। ਧੰਨਵਾਦ। ਹਾਂਜੀ ਕਿਸਾਨ ਵੀਰੋ, ਆਜੋ ਅੱਜ ਆਪਾਂ ਪਾਈਏ ਖੱਤੇ ਵਿੱਚ ਯੂਰੀਆ। ਝੋਨੇ ਨੂੰ ਯੂਰੀਆ ਕਾਫੀ ਦਿਨਾਂ ਤੋਂ ਮਿਲਦੀ ਨਹੀਂ ਪਈ ਸੀਗੀ ਤੇ ਅੱਜ ਆਪਾਂ ਨੂੰ ਯੂਰੀਆ ਮਿਲ ਗਈ ਆ। ਅੱਜ ਆਪਾਂ ਖੇਤ ਵਿੱਚ ਸੋਚਿਆ ਵੀ ਆਪ ਹੀ ਯੂਰੀਆ ਪਾ ਲੈਂਦੇ ਹਾਂ। ਤੇ ਯੂਰੀਆ ਦੇ ਬਾਰੇ ਆਪਾਂ ਗੱਲ ਕਰਦੇ ਹਾਂ ਕਿ ਨਾਈਟ੍ਰੋਜਨ ਤੱਤ ਹੁੰਦਾ ਹੈ, ਬਹੁਤ ਜ਼ਰੂਰੀ ਹੁੰਦਾ ਝੋਨੇ ਨੂੰ ਪਾਉਣਾ ਇਹ। ਪਰ ਕਿਸਾਨ ਦੀ ਸਮੱਸਿਆ ਇਹ ਆ ਕਿ ਇਸ ਵਾਰ ਕਿਸਾਨ ਨੂੰ ਯੂਰੀਆ ਟਾਈਮ ਸਿਰ ਮਿਲੀ ਨਹੀਂ। ਸੁਸਾਇਟੀਆਂ, ਮੰਨ ਲਓ ਸਰਕਾਰ ਦਾ ਇੱਕ ਅਦਾਰਾ ਹੁੰਦਾ ਹੈ, ਸੁਸਾਇਟੀਆਂ ਦੇ ਵਿੱਚ ਵੀ ਯੂਰੀਆ ਨਹੀਂ ਮਿਲੀ। ਜੇ ਕਿਤੇ ਮਿਲੀ ਆ, ਦੋ ਚਾਰ ਪੰਜ ਬੋਰੇ ਮਿਲੇ ਆ।